ਤੇ ਆਪਾਂ ਇਹ ਕਵਿਤਾ ਹੀ ਲਾ ਦਿੰਦੇ ਆ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਆਓ ਤੁਹਾਡਾ ਆਪਣਾ ਜੱਥਾ ਕਿਉਂ ਬੇਨਤੀ ਕਰਦਾ ਮੱਲਣ ਵਾਲਾ ਜੀ। ਉਹ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਉਹ ਸਦਾ ਨਿਸ਼ਾਨ ਝੂਲਦੇ ਰਹਿਣੇ ਵਿੱਚ ਗੁਰ ਧਾਮਾਂ ਦੇ, ਸਦਾ ਨਿਸ਼ਾਨ ਝੂਲਦੇ ਰਹਿਣੇ ਵਿੱਚ ਗੁਰ ਧਾਮਾਂ ਦੇ। ਸੱਜਣਗੇ ਦਰਬਾਰ ਸੁਬਾਹ ਦੇ ਵੇਲੇ ਸ਼ਾਮਾਂ ਦੇ, ਸੱਜਣਗੇ ਦਰਬਾਰ ਸੁਬਾਹ ਦੇ ਵੇਲੇ ਸ਼ਾਮਾਂ ਦੇ।
ਸਰਦਾ ਸੇਤ ਦੀਵਾਨ ਚ ਸੰਗਤਾਂ ਬੈਂਦੀਆਂ ਰਹਿਣਗੀਆਂ।
ਪੈਂਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਉਹ ਸਦਾ ਨਿਸ਼ਾਨ ਝੂਲਦੇ ਰਹਿਣੇ ਵਿੱਚ ਗੁਰ ਧਾਮਾਂ ਦੇ, ਸੱਜਣਗੇ ਦਰਬਾਰ ਸੁਬਾਹ ਦੇ ਵੇਲੇ ਸ਼ਾਮਾਂ ਦੇ, ਸੱਜਣਗੇ ਦਰਬਾਰ ਸੁਬਾਹ ਦੇ ਵੇਲੇ ਸ਼ਾਮਾਂ ਦੇ। ਸ਼ਰਧਾ ਸੇਤ ਦੀਵਾਨ ਚ
ਸੰਗਤਾਂ ਬਹਿੰਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਉਹ ਚਰਨ ਪਵਿੱਤਰ ਪਏ ਤੁਹਾਡੇ ਥਾਂ ਵਿੱਚ ਜਿਹੜੇ ਨੇ, ਫੁੱਲੇ ਨਹੀਂ ਸਮਾਉਂਦੇ ਲੋਕੀ ਨਗਰ ਖੇੜੇ ਦੇ, ਫੁੱਲੇ ਨਹੀਂ ਸਮਾਉਂਦੇ ਲੋਕੀ ਨਗਰ ਖੇੜੇ ਦੇ।
ਸਾਨੂੰ ਗੁਰੂ ਨਵਾਜਿਆ ਪੁਸ਼ਤਾਂ ਕਹਿੰਦੀਆਂ ਰਹਿਣਗੀਆਂ।
ਗੁਰੂ ਨਿਵਾਜਿਆ
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਉਹ ਤੇਗਾਂ ਲਿਸ਼ਕਣ ਧਮਸੇ ਗੂੰਜਣ ਖੜਕਣ ਖੰਡੇ ਜੀ, ਪਰਲੋ ਤੀਕ ਅਟਲ ਆਪ ਦੇ ਬੁੰਗੇ ਝੰਡੇ ਜੀ, ਪਰਲੋ ਤੀਕ ਅਟਲ ਆਪ ਦੇ ਬੁੰਗੇ ਝੰਡੇ ਜੀ। ਜ਼ੁਲਮ ਦੀਆਂ ਦੀਵਾਰਾਂ ਉਸਰ ਢਹਿੰਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਉਹ ਮੂਰਖ ਜੋਧ ਰਹਾਉ, ਲਹੂ ਚ ਲਿਬੜੇ ਪੰਨਿਆਂ ਨੂੰ, ਲਹੂ ਚ ਲਿਬੜੇ ਪੰਨਿਆਂ ਨੂੰ। ਕੰਧਾਂ ਦੇ ਵਿੱਚ ਝਿੜਕੇ, ਕੰਧਾਂ ਦੇ ਵਿੱਚ ਝਿੜਕੇ ਬੱਚੇ ਨੰਨਿਆਂ ਨੰਨਿਆਂ ਨੂੰ, ਕੰਧਾਂ ਦੇ ਵਿੱਚ ਝਿੜਕੇ ਉਹ ਬੱਚੇ ਨੰਨਿਆਂ ਨੰਨਿਆਂ ਨੂੰ।
ਚੜ੍ਹ ਬੰਦਿਆਂ ਦੀਆਂ ਫੌਜਾਂ ਬਦਲੇ ਲੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਉਹ ਪਰਲੋ ਤੀਕ ਸਿੱਖ ਨੂੰ ਹੱਸ ਕੇ ਮਰਨਾ ਪੈਣਾ ਹੈ, ਪਰਲੋ ਤੀਕ ਸਿੱਖ ਨੂੰ ਹੱਸ ਕੇ ਮਰਨਾ ਪੈਣਾ ਹੈ। ਨਾਲ ਯੁੱਧ ਦੇ ਸੱਤਿਆਗ੍ਰਹਿ ਵੀ ਕਰਨਾ ਪੈਣਾ ਹੈ, ਨਾਲ ਯੁੱਧ ਦੇ ਸੱਤਿਆਗ੍ਰਹਿ ਵੀ ਕਰਨਾ ਪੈਣਾ ਹੈ।
ਜਬਰ ਸਬਰ ਦੀਆਂ ਜਦੋਂ ਸ਼ਕਤੀਆਂ
ਖੈਂਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਉਹ ਜਦੋਂ ਕਦੇ ਸਿੱਖੀ ਨੂੰ, ਜਦੋਂ ਕਦੇ ਸਿੱਖੀ ਨੂੰ ਪੈਦਾ ਹੋਊ ਖਤਰਾ ਜੀ, ਡੋਲ ਦੇਣਗੇ ਸਿੰਘ ਖੂਨ ਦਾ ਕਤਰਾ ਕਤਰਾ ਜੀ, ਡੋਲ ਦੇਣਗੇ ਸਿੰਘ ਉਹ ਖੂਨ ਦਾ ਕਤਰਾ ਕਤਰਾ ਜੀ। ਲਾਲ ਲਹੂ ਦੀਆਂ ਨਦੀਆਂ ਪਾਰਸ ਵਹਿੰਦੀਆਂ ਰਹਿਣਗੀਆਂ, ਪਾਰਸ ਵਹਿੰਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।